ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੇ ਪਾਵਨ ਪਵਿੱਤਰ ਸੁਸ਼ੋਭਿਤ ਅੰਗ ਛੇ ਸੌ ਇੱਕੀ ਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਿਰਪਾ ਕਰ ਰਹੇ ਨੇ ਸੋਰਠ ਰਾਗ ਵਿੱਚ। ਹਿਰਦੇ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ। ਕਹਿੰਦੇ ਅੱਜ ਜਿਹੜੇ ਹਿਰਦੇ ਵਿੱਚ ਨਾਮ ਵਸਾ ਲੈਂਦੇ ਨੇ, ਉਹ ਫਿਰ ਹਿਰਦੇ ਰੂਪੀ ਘਰ ਵਿੱਚ ਪ੍ਰਮਾਤਮਾ ਨੂੰ ਬੈਠੇ ਧਿਆ ਲੈਂਦੇ ਨੇ। ਉਹ ਘਰ ਦੇ ਵਿੱਚ ਭਾਵ ਘਰ ਤੇ ਇੱਕ ਆਪਣਾ ਹੁੰਦਾ ਨਾ ਕਿ ਬਾਲਿਆਂ ਵਾਲੀ ਛੱਤ ਹੋ ਗਈ, ਜਾਂ ਕਹਿ ਦਿੰਦੇ ਆ ਕਿ ਲੈਂਟਰ ਜਾਂ ਕੋਠੀ ਜਾਂ ਕੋਈ ਵੀ ਮਹਿਲ, ਪਰ ਉਹ ਘਰ ਦੀ ਗੱਲ ਨਹੀਂ ਹੋ ਰਹੀ। ਘਰ ਦੀ ਗੱਲ ਹੋ ਰਹੀ ਆ ਤੁਹਾਡੇ ਪੰਜ ਭੂਤਕ ਸਰੀਰ ਦੀ, ਕਿ ਹਿਰਦੇ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ। ਕਹਿੰਦੇ ਜੇ ਹਿਰਦੇ ਵਿੱਚ ਨਾਮ ਵਸ ਜੂਗਾ ਤੇ ਆਪਣੇ ਆਪ ਹੀ ਗੁਰੂ ਸਾਹਿਬ ਕਿਰਪਾ ਕਰ ਦੇਣਗੇ, ਤੁਸੀਂ ਆਪਣੇ ਆਪ ਹੀ ਆਪਣੇ ਹਿਰਦੇ ਰੂਪੀ ਘਰ ਵਿੱਚ ਬੈਠ ਕੇ ਗੁਰੂ ਨੂੰ ਧਿਆ ਸਕਦੇ ਹੋ। ਗੁਰਪੂਰੇ ਸੱਚ ਕਹਿਆ, ਸੋ ਸੁਖ ਸਾਚਾ ਲਹਿਆ। ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਕਹਿ ਰਹੇ ਨੇ ਕਿ ਗੁਰਪੂਰੇ ਸੱਚ ਕਹਿਆ, ਕਿ ਗੁਰੂ ਜਿਹੜਾ ਵਾ ਉਹ ਸਦਾ ਸੱਚ ਕਹਿੰਦਾ ਏ, ਤੇ ਜਿਹੜਾ ਸੱਚ ਨੂੰ ਸਮਝ ਲੈਂਦਾ ਏ ਉਹਨੂੰ ਜਿਹੜਾ ਵਾ ਸੁੱਖ ਮਿਲਦਾ ਏ। ਸੋ ਸੁਖ ਸਾਚਾ ਲਹਿਆ, ਫਿਰ ਉਹਦੇ ਹਿਰਦੇ ਅੰਦਰ ਸੁੱਖ ਜਿਹੜਾ ਵਾ ਉਹ ਚੱਲਣ ਲੱਗ ਪੈਂਦਾ ਏ, ਸੁੱਖ ਆ ਜਾਂਦਾ ਏ। ਆਪਣਾ ਹੋਇਓ ਗੁਰ ਮਿਹਰਬਾਨਾ, ਕਹਿੰਦੇ ਜੀ ਗੁਰੂ ਫਿਰ ਉਹਨਾਂ ਤੇ ਮਿਹਰਬਾਨ ਹੁੰਦਾ ਏ। ਅਨੰਦ ਸੁਖ ਕਲਿਆਣ ਮੰਗਲ ਸਿਉ ਘਰ ਆਏ ਕਰ ਇਸ਼ਨਾਨਾ। ਕਹਿੰਦੇ ਜੀ ਅਨੰਦ ਸੁਖ ਕਲਿਆਣ ਮੰਗਲ ਸਿਉ ਘਰ ਆਏ ਕਰ ਇਸ਼ਨਾਨਾ। ਇਸ਼ਨਾਨ ਭਾਵ ਜਿਹੜੇ ਸੱਚ ਨੂੰ ਸਮਝਦੇ ਨੇ, ਨਾਮ ਨੂੰ ਜਪਦੇ ਨੇ, ਸਿਮਰਨ ਕਰਦੇ ਨੇ, ਉਸ ਪਰਮਾਤਮਾ ਨਾਲ ਕੁਝ ਸਮਾਂ ਬੈਠਦੇ ਨੇ, ਉਹਦੀਆਂ ਗੱਲਾਂ ਸੁਣਦੇ ਨੇ, ਉਹ ਫਿਰ ਇਸ਼ਨਾਨ ਕਿਹੜੀ ਚੀਜ਼ ਦਾ ਕਰਦੇ ਆ? ਉਹ ਅੰਮ੍ਰਿਤ ਰੂਪੀ ਨਾਮ ਸਿਮਰਨ ਦਾ ਇਸ਼ਨਾਨ ਕਰਦੇ ਨੇ। ਫਿਰ ਅੱਗੇ ਬਖਸ਼ਿਸ਼ ਹੁੰਦੀ ਆ, ਰਹਾਉ ਵਿਸ਼ਰਾਮ ਦਿੰਦੇ ਨੇ ਗੁਰੂ ਅਰਜਨ ਦੇਵ ਮਹਾਰਾਜ। ਸਾਚੀ ਗੁਰ ਵਡਿਆਈ ਤਾ ਕੀ ਕੀਮਤ ਕਹਿਣ ਨਾ ਜਾਈ। ਕਿ ਸੱਚੇ ਪ੍ਰਮਾਤਮਾ ਹੇ ਨਾਨਕ ਮਹਾਰਾਜ, ਆਪ ਜੀਆਂ ਦੀ ਵਡਿਆਈ ਸਦਾ ਸੱਚੀ ਹੈ, ਤੁਹਾਡੀ ਕੀਮਤ ਕੋਈ ਨਹੀਂ ਕਹਿ ਸਕਦਾ, ਕੋਈ ਨਹੀਂ ਕੀਮਤ ਪਾ ਸਕਦਾ, ਕਿਉਂਕਿ ਤੁਸੀਂ ਅਮੁੱਲ ਹੋ। ਸਿਰ ਸ਼ਾਹ ਪਾਤਸ਼ਾਹ ਗੁਰ ਭੇਟਤ ਮਨ ਉਮਾਹਾ। ਕਹਿੰਦੇ ਸਿਰ ਸ਼ਾਹਾਂ ਦਾ ਪਾਤਸ਼ਾਹ ਵਾ ਪ੍ਰਮਾਤਮਾ, ਗੁਰ ਭੇਟਤ ਮਨ ਉਮਾਹਾ। ਕਹਿੰਦੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਨਾਲ ਜਦੋਂ ਆਪਣੀ ਪ੍ਰਮਾਤਮਾ ਦੇ ਨਾਲ ਭੇਟ ਹੁੰਦੀ ਆ, ਪ੍ਰਮਾਤਮਾ ਦੇ ਨਾਲ ਮਿਲਦੇ ਆਣ ਕੇ, ਤੇ ਮਨ ਦੇ ਅੰਦਰ ਉਮਾਹਾ ਪੈਦਾ ਹੁੰਦਾ ਹੈ ਨਾਮ ਜਪਣ ਦਾ। ਸਗਲ ਪ੍ਰਾਸ਼ਿਤ ਲਾਥੇ ਮਿਲ ਸਾਧ ਸੰਗਤ ਕੇ ਸਾਥੇ। ਸਾਧ ਸੰਗਤ ਜੀ, ਇੱਥੇ ਇੱਕ ਛੋਟੀ ਜਿਹੀ ਆਉਂਦੀ ਹੈ ਸਾਖੀ ਕਾਲੀਦਾਸ ਦੀ। ਕਹਿੰਦੇ ਆ ਬੜਾ ਥੱਕਿਆ ਟੁੱਟਿਆ ਆ ਰਿਹਾ ਸੀ ਤੇ ਮਨ ਦੇ ਵਿੱਚ ਆਇਆ ਕਿ ਚਲੋ ਜਲ ਪਾਣੀ ਛਕ ਕੇ ਫਿਰ ਅੱਗੇ ਜਿਹੜਾ ਵਾ ਤੁਰਦੇ ਆ। ਸਾਧ ਸੰਗਤ ਜੀ ਕੀ ਹੋਇਆ ਕਿ ਜਦੋਂ ਉਹਨੇ ਇੱਕ ਭੈਣ ਨੂੰ ਕਿਹਾ ਕਿ ਵਾਹਿਗੁਰੂ ਜੀ ਜਲ ਛਕਾਇਓ, ਨੇ ਕਿਹਾ ਕਿ ਮੈਨੂੰ ਵੀ ਘੜੇ ਤੋਂ ਥੋੜਾ ਕੁ ਜਲ ਛਕਾ ਦਿਓ। ਤੇ ਉਹਨੇ ਪੁੱਛਿਆ ਭੈਣ ਨੇ ਵੀ ਤੂੰ ਕੌਣ ਆ? ਕਹਿੰਦਾ ਜੀ ਮੈਂ ਰਾਹੀ। ਆਂਦੀ ਨਹੀਂ, ਤੂੰ ਝੂਠ ਮਾਰ ਰਿਹਾ ਏ। ਰਾਹੀ ਸੰਸਾਰ ਦੇ ਵਿੱਚ ਦੋ ਹੀ ਨੇ, ਇੱਕ ਚੰਦਰਮਾ ਤੇ ਇੱਕ ਸੂਰਜ, ਤੂੰ ਦੱਸ ਇਹਨਾਂ ਵਿੱਚੋਂ ਕੌਣ ਆ? ਕਾਲੀਦਾਸ ਨੂੰ ਮਾਣ ਬੜਾ ਸੀ ਆਪਣੇ ਆਪ ਤੇ, ਵਿੱਦਿਆ ਬੜੀ ਪੜ੍ਹੀ ਹੋਈ ਸੀ, ਬੜੇ ਗ੍ਰੰਥ ਕੰਠ ਸੀ, ਤੇ ਮਨ ਦੇ ਵਿੱਚ ਲਾਲਚ ਆ ਗਿਆ ਕਿ ਇਹਨੂੰ ਕਿਸ ਤਰ੍ਹਾਂ ਸਿਖਾਉਣਾ ਹੈ। ਆਂਦਾ ਚੱਲ ਕੋਈ ਨਾ, ਕਿਤੇ ਕਰ ਲਈ ਹੋਊਗੀ ਸੰਗਤ ਇਹਨੇ, ਤਾਂ ਕਰਕੇ ਇਹਨੂੰ ਐਡੀ ਸੋਝੀ ਪੈ ਗਈ ਆ। ਕਿਉਂਕਿ ਸਾਧ ਸੰਗਤ ਜੀ, ਜਦੋਂ ਆਪਾਂ ਗੁਰੂ ਦੀ ਸੰਗਤ ਕਰਦੇ ਆ ਨਾ, ਤੇ ਗੁਰੂ ਸਾਹਿਬ ਜਿਵੇਂ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ ਨੇ ਉਸ ਗੂੰਗੇ ਦੇ ਸਿਰ ਤੇ ਛੜੀ ਰੱਖ ਕੇ ਐ ਵਧੀਆ ਗੀਤਾ ਦੇ ਅਰਥ ਕਰਾਤੇ, ਇਸ ਤਰ੍ਹਾਂ ਗੁਰੂ ਫਿਰ ਆਪਣੀ ਸੰਗਤ ਤੇ ਮਿਹਰ ਕਰਦਾ ਏ। ਫਿਰ ਜਿਹੜੇ ਇਸ ਤਰ੍ਹਾਂ ਦੇ ਮਿਲਦੇ ਨੇ, ਫਿਰ ਉਹਨਾਂ ਨੂੰ ਸੰਗਤ ਆਪਣੇ ਆਪ ਹੀ ਸੁਧਾਰ ਦਿੰਦੀ ਆ। ਕਹਿੰਦੇ ਜਦੋਂ ਕਾਲੀਦਾਸ ਨੇ ਕਿਹਾ ਜੀ ਮੈਂ ਆ ਰਾਹੀ, ਕਹਿੰਦੀ ਨਹੀਂ ਤੂੰ ਝੂਠ ਮਾਰਦਾ, ਰਾਹੀ ਤੂੰ ਨਹੀਂ ਆ, ਰਾਹੀ ਦੋ ਹੀ ਆ, ਇੱਕ ਚੰਦਰਮਾ ਤੇ ਇੱਕ ਸੂਰਜ। ਤੇ ਕਾਲੀਦਾਸ ਪੈ ਗਿਆ ਅਚੰਭੇ 'ਚ ਵੀ ਇਹ ਕਿਹੜਾ ਨਵਾਂ ਹੀ ਟੱਕਰ ਗਿਆ, ਅਜੇ ਤੱਕ ਤਾਂ ਮੈਨੂੰ ਕਦੇ ਕਿਸੇ ਨੇ ਏਦਾਂ ਕਿਹਾ ਨਹੀਂ। ਫਿਰ ਆ ਸਵਾਲ ਜਵਾਬ ਹੋਣ ਲੱਗ ਪਏ, ਕਹਿੰਦਾ ਜੀ ਮੈਂ ਆ ਪ੍ਰਾਹੁਣਾ। ਆਂਦੀ ਇੱਥੇ ਵੀ ਤੂੰ ਝੂਠਾ ਏ, ਪ੍ਰਾਹੁਣੇ ਦੋ ਹੀ ਚੀਜ਼ਾਂ ਨੇ, ਧਨ ਤੇ ਜੋਬਨ। ਕਹਿੰਦੇ ਆ ਜੀ ਜਿਹੜਾ ਧਨ ਆ ਉਹ ਜਿਹੜਾ ਵਾ, ਇੱਕ ਗੱਲ ਯਾਦ ਰੱਖਿਓ, ਜਿਹੜੀ ਲక్ష్ਮੀ ਮਾਤਾ ਦੀ ਫੋਟੋ ਬਣਦੀ ਆ ਜਾਂ ਮੂਰਤੀ ਬਣਦੀ ਆ, ਸਦਾ ਖਲੋਤੀ ਦੀ ਬਣਦੀ ਆ, ਕਿਉਂਕਿ ਸਦਾ ਆਪਣੇ ਕੋਲ ਨਹੀਂ ਰਹਿਣੀ, ਇਹਨੇ ਆਉਣਾ ਵਾ ਤੇ ਚਲੇ ਜਾਣਾ ਵਾ। ਇੱਕੋ ਚੀਜ਼ ਆ ਜਿਹੜੀ ਆਪਣੇ ਕੋਲ ਰਹਿੰਦੀ ਆ, ਉਹ ਆ ਸਰਸਵਤੀ ਮਾਤਾ, ਜਿਹੜਾ ਆਪਣੇ ਅੰਦਰ ਪਰਮਾਤਮਾ ਦਾ ਨਾਮ ਸਿਮਰਨ ਬੈਠਦਾ, ਜਿਹੜਾ ਆਪਾਂ ਵਾਹਿਗੁਰੂ ਸਿਮਰਨ ਦਾ ਜਾਪ ਕਰਦੇ ਆ, ਉਹ ਜਿਹੜਾ ਆਪਣੇ ਅੰਦਰ ਪਰਮਾਤਮਾ ਨੇ ਕੰਠ ਬਖਸ਼ਿਸ਼ ਕੀਤਾ ਏ ਤੇ ਉਹਨੂੰ ਕੋਈ ਬਹਾ ਕੇ ਖੁਸ਼ ਨਹੀਂ। ਸਾਰੇ ਕਹਿੰਦੇ ਆ ਕਿ ਲక్ష్ਮੀ ਮਾਤਾ ਹੀ ਸਾਡੇ ਘਰ ਆਵੇ। ਕਹਿੰਦੇ ਆ ਜੀ ਧਨ ਤੇ ਜੋਬਨ। ਜੋਬਨ ਕੀ ਆ ਸਾਧ ਸੰਗਤ ਜੀ? ਬੁਢਾਪਾ ਜਾਂ ਆਪਣਾ ਬਚਪਨ ਤੋਂ ਲੈ ਕੇ ਜਿਹੜਾ ਬੁਢਾਪੇ ਵਿੱਚ ਸਫ਼ਰ ਹੁੰਦਾ, ਇਹਨੂੰ ਕਹਿ ਦਿੰਦੇ ਜੋਬਨ, ਜ਼ਿੰਦਗੀ। ਤੇ ਇਹਦਾ ਲਾਹਾ ਖੱਟੇਗਾ। ਕਹਿੰਦਾ ਜੀ ਮੈਂ ਆ ਪ੍ਰਾਹੁਣਾ। ਆਂਦੀ ਕਿ ਨਹੀਂ ਤੂੰ ਗਲਤ ਆ, ਇੱਥੇ ਵੀ ਤੂੰ ਗਲਤ ਆ, ਇੱਥੇ ਦੋ ਚੀਜ਼ਾਂ ਵਾ, ਇੱਕ ਧਨ ਤੇ ਇੱਕ ਜੋਬਨ, ਇਹੋ ਹੀ ਪ੍ਰਾਹੁਣੇ ਨੇ। ਧਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ। ਕਹਿੰਦੇ ਆ ਜੀ ਜਿਹੜਾ ਧਨ ਆ ਤੇ ਜਿਹੜਾ ਜੋਬਨ ਆ, ਇਹ ਥੋੜੇ ਦਿਨਾਂ ਦੇ ਮਹਿਮਾਨ ਨੇ ਆਪਣੇ ਕੋਲ। ਫਿਰ ਆਪਾਂ ਕਾਹਦਾ ਮਾਣ ਕਰੀ ਫਿਰਦੇ ਆ? ਲక్ష్ਮੀ ਮਾਤਾ ਦੀ ਫੋਟੋ ਹਮੇਸ਼ਾ ਹੀ ਉਹ ਕਹਿੰਦੇ ਖੜੀ ਦੀ ਬਣਦੀ ਆ, ਉਹਨੂੰ ਪਤਾ ਉਹਨੇ ਟਿਕਣਾ ਤੇ ਹੈਗਾ ਨਹੀਂ ਕਿਸੇ ਕੋਲ, ਉਹਨੇ ਇੱਕ ਘਰੋਂ ਉੱਠੀ ਦੂਜੇ ਘਰ ਜਾ ਚੱਲ ਜਾਣਾ। ਤੇ ਇਸੇ ਤਰ੍ਹਾਂ ਜਿਹੜਾ ਵਾ ਜੋਬਨ ਆ, ਉਹ ਵੀ ਹੌਲੀ ਹੌਲੀ ਜਿਹੜਾ ਆਪਣਾ ਬੀਤਦਾ ਜਾ ਰਿਹਾ ਹੈ। ਕਹਿੰਦੇ ਅਣਦਿਨ ਔਦ ਘਟਤ ਹੈ ਫੂਟੇ ਘਟ ਜਿਉ ਪਾਣੀ। ਕਹਿੰਦੇ ਜਿਵੇਂ ਘੜੇ ਦੇ ਵਿੱਚੋਂ ਪਾਣੀ ਤੁਮਕਾ ਤੁਮਕਾ ਕਰਕੇ ਮੁੱਕਦਾ ਜਾਂਦਾ ਏ, ਇਸੇ ਤਰ੍ਹਾਂ ਹੇ ਪ੍ਰਾਣੀ ਤੇਰੇ ਜੀਵਨ ਦੀ ਲੀਲਾ ਵੀ ਹੌਲੀ ਹੌਲੀ ਖਤਮ ਹੁੰਦੀ ਜਾ ਰਹੀ ਆ।
ਫਿਰ ਅੱਗੇ ਬਖਸ਼ਿਸ਼ ਕਰਦਾ ਏ। ਕਾਲੀਦਾਸ ਕਹਿੰਦਾ ਜੀ ਮੈਂ ਆ ਜਿੱਦੀ। ਹੁਣ ਅੱਗੇ ਜਿੱਦ ਪਿਆ, ਕਹਿੰਦਾ ਜੀ ਮੈਂ ਆ ਜਿੱਦੀ। ਕਹਿੰਦੀ ਤੂੰ ਵੀ ਇੱਥੇ ਗਲਤ ਆ, ਇੱਥੇ ਜਿੱਦੀ ਅਜੇ ਵੀ ਨਹੀਂ ਹੈਗਾ ਤੂੰ। ਕਹਿੰਦਾ ਫਿਰ ਦੱਸੋ ਮੈਂ ਕੀ ਆ? ਕਹਿੰਦੀ ਜਿੱਦੀ ਦੋ ਜਾਣੇ ਨੇ ਸੰਸਾਰ ਵਿੱਚ, ਇੱਕ ਨੌ ਤੇ ਇੱਕ ਸੱਸ। ਸੱਚ ਹੈ ਜੀ। ਤੇ ਜਦੋਂ ਕਾਲੀਦਾਸ ਨੇ ਇਹ ਗੱਲਾਂ ਸੁਣੀਆਂ ਤੇ ਕਾਲੀਦਾਸ ਲੱਗਾ ਭੱਜਣ। ਕਹਿੰਦਾ ਜੀ ਮੈਂ ਆ ਮੂਰਖ। ਕਹਿੰਦਾ ਜੀ ਮੈਂ ਆ ਮੂਰਖ। ਕਹਿੰਦੀ ਤੂੰ ਮੂਰਖ ਵੀ ਨਹੀਂ ਆ। ਉਹ ਮਾਤਾ ਕਹਿੰਦੀ ਕਿ ਭਾਊ ਤੂੰ ਮੂਰਖ ਵੀ ਨਹੀਂ ਆ। ਤੇ ਫਿਰ ਉਹਨੇ ਕਾਲੀਦਾਸ ਨੇ ਕਿਹਾ ਕਿ ਮੂਰਖ ਦੇ ਫਿਰ ਮੈਨੂੰ ਲੱਛਣ ਦੱਸ ਦਿਓ, ਮੂਰਖ ਕੌਣ ਹੁੰਦੇ ਆ? ਕਹਿੰਦੇ ਜੀ ਮੂਰਖ ਉਹ ਹੁੰਦਾ ਏ ਜਿਹਨੂੰ ਪਰਮਾਤਮਾ ਨੇ ਧਨ, ਨਾਮ, ਸਿਮਰਨ, ਸੇਵਾ ਬਖਸ਼ਿਸ਼ ਕੀਤੀ ਹੋਵੇ ਤੇ ਤਾਂ ਵੀ ਉਹ ਘਰਾਂ ਦੇ ਵਿੱਚ ਬੈਠਾ ਹੋਇਆ ਲੰਮੀਆਂ ਤਾਣ ਕੇ ਸੁੱਤਾ ਹੋਵੇ। ਤੇ ਕਹਿੰਦੇ ਉਹ ਹੁੰਦੇ ਆ ਮੂਰਖ ਦੇ ਲੱਛਣ। ਤੇ ਇੱਕ ਇਹ ਜਿਹਨੂੰ ਐਡਾ ਸੋਹਣਾ ਸਰੀਰ ਮਿਲਿਆ ਹੋਵੇ, ਪੰਚ ਭੂਤਕ ਆਤਮਾ ਮਿਲੀ ਹੋਵੇ, ਪ੍ਰਮਾਤਮਾ ਨੇ ਐਡਾ ਵਧੀਆ ਤੁਰਨ ਫਿਰਨ ਲਈ ਸਮਾਂ ਬਖਸ਼ਿਸ਼ ਕੀਤਾ ਹੋਵੇ, ਤਾਂ ਵੀ ਜਿਹੜਾ ਵਾ ਆਪਣੇ ਸਰੀਰ ਨੂੰ ਸੁਸਤ ਦੇ ਵਿੱਚ, ਨੀਂਦ ਦੇ ਵਿੱਚ ਇਕੱਠਾ ਕਰੀ ਰੱਖੇ, ਉਹ ਵੀ ਮੂਰਖ ਦੇ ਲੱਛਣ ਨੇ। ਇੱਕ ਮੂਰਖ ਉਹ ਕਿ ਜਿਹੜਾ ਗੁਰੂ ਘਰਾਂ ਨੂੰ ਛੱਡ ਕੇ ਹੋਰ ਕਿਤੇ ਜਾ ਕੇ ਸੇਵਾ ਕਰੇ, ਉਹ ਵੀ ਕੀ ਆ, ਮੂਰਖ ਹੈ। ਫਿਰ ਕਹਿੰਦਾ ਜੀ ਮੈਂ ਕੁਛ ਵੀ ਨਹੀਂ। ਕਹਿੰਦੀ ਇੱਥੇ ਆਇਆ ਟਿਕਾਣੇ ਤੇ, ਹੁਣ ਤੈਨੂੰ ਪਤਾ ਲੱਗਾ ਕਿ ਤੂੰ ਕੀ ਆ। ਕਿ ਮਾਣ ਕਰਦਾ ਸੀ ਆਪਣੇ ਆਪ ਤੇ ਕਿ ਮੈਂ ਗ੍ਰੰਥ ਪੜ੍ਹੇ ਹੋਏ ਆ, ਮੈਂ ਬੜਾ ਕੁਛ, ਮੈਂ ਬੜਾ ਗਿਆਨੀ ਆ, ਧਿਆਨੀ ਆ, ਮੈਨੂੰ ਬੜਾ ਮਹਾਰਾਜ ਦਾ ਕਿਰਪਾ ਏ, ਮੇਰੇ ਅੰਦਰ ਪ੍ਰਕਾਸ਼ ਹੈ ਪ੍ਰਮਾਤਮਾ ਦਾ। ਪਰ ਜਦੋਂ ਉਸ ਸਾਧੂ ਦੀ ਸੰਗਤ ਦੇ ਨਾਲ ਭੇਟ ਹੁੰਦੀ ਹੈ ਨਾ ਸਾਧ ਸੰਗਤ, ਤੇ ਉਹ ਤਰ੍ਹਾਂ ਤਰ੍ਹਾਂ ਦੇ ਰੂਪ ਦਿਖਾ ਦਿੰਦਾ ਹੈ। ਕਹਿੰਦੇ ਆ ਫਿਰ ਮਾਤਾ ਕਹਿੰਦੀ ਤੂੰ ਇੱਥੇ ਤੈਨੂੰ ਸਮਝ ਆਈ ਵੀ ਤੂੰ ਕੁਛ ਨਹੀਂ ਆ, ਸੰਸਾਰ ਵਿੱਚ ਸਾਰਾ ਕੁਛ ਉਹ ਪਰਮਾਤਮਾ ਏ, ਉਹਦੇ ਤੋਂ ਉੱਤੇ ਜਿਹੜਾ ਸਮਝਦਾ ਹੈ ਆਪਣੇ ਆਪ ਨੂੰ ਉਹ ਮੂਰਖ ਹੈ, ਮੂਰਖ ਪ੍ਰਾਣੀ ਹੈ। ਕਿਉਂਕਿ ਮਨਮੁਖ ਚੱਲੇ ਮੂਲ ਗਵਾਏ ਜੀਓ। ਜਿਹੜੇ ਮਨਮੁਖ ਆ ਉਹ ਇੱਕ ਦਿਨ ਆਪਣਾ ਮੂਲ ਗਵਾ ਕੇ ਇਸ ਸੰਸਾਰ ਤੋਂ ਚਲੇ ਜਾਂਦੇ ਨੇ। ਸਾਧ ਸੰਗਤ ਜੀ, ਸਤ ਸੰਗਤ ਕਰਨ ਦਾ ਇਹੋ ਹੀ ਭਾਵ ਆ ਕਿ ਉਹ ਮਹਾ ਮੂਰਖਾਂ ਨੂੰ ਵੀ ਜਿਹੜਾ ਵਾ ਇੱਕ ਦਿਨ ਗਿਆਨੀ ਬਣਾ ਦਿੰਦਾ, ਇੱਕ ਦਿਨ ਬੜੀ ਕਿਰਪਾ ਕਰ ਦਿੰਦਾ। ਚੱਲ ਆਂਦਾ ਮਾਤਾ ਜੇ ਐਡੀ ਕਿਰਪਾ ਕੀਤੀ ਹੂ ਤੇ ਹੁਣ ਪਾਣੀ ਦਾ ਘੁੱਟ ਪਿਆ ਦੇ। ਕਹਿੰਦੀ ਪਾਣੀ ਤਾਂ ਮੈਂ ਪਿਆ ਦੇਣੀ, ਤੇਰਾ ਮਾਣ ਤੋੜਨਾ ਸੀ ਜਿਹੜਾ ਤੂੰ ਉਹ ਰਸਤੇ ਦੇ ਵਿੱਚੋਂ ਹੀ ਕਰਦਾ ਆਉਂਦਾ ਮੈਂ ਵੀ ਮੇਰੇ ਕੋਲ ਬੜੇ ਗ੍ਰੰਥ ਪੜ੍ਹੇ ਆ, ਕੋਈ ਮੈਨੂੰ ਰਾਹ 'ਚ ਮਿਲੇ। ਕਹਿੰਦਾ ਵੀ ਕਦੇ ਵੀ ਮਾਣ ਨਹੀਂ ਕਰਨਾ, ਭਾਵੇਂ ਜਿੰਨਾ ਕੁਛ ਸਿੱਖਿਆ ਹੋਵੇ, ਪਰ ਕਦੇ ਵੀ ਗੁਰੂ ਤੋਂ ਮੁਖ ਨਹੀਂ ਮੋੜਨਾ। ਗੁਰੂ ਦਾ ਸਦਾ ਧੰਨਵਾਦ ਕਰਨਾ ਹੈ, ਭਾਵੇਂ ਦੁੱਖ ਦਿੰਦਾ ਹੈ ਭਾਵੇਂ ਸੁੱਖ ਦਿੰਦਾ ਹੈ, ਸਦਾ ਤੁਹਾਡੇ ਅੰਗ ਸੰਗ ਰਹਿਣ ਵਾਲਾ ਹੈ। ਇੱਥੇ ਕਾਲੀਦਾਸ ਦਾ ਜਿਹੜਾ ਵਾ ਧਿਆਨ ਗੁਰਬਾਣੀ ਵੱਲ ਹੋ ਗਿਆ ਤੇ ਕਾਲੀਦਾਸ ਦਾ ਜਿਹੜਾ ਮਾਣ ਉਹ ਟੁੱਟ ਗਿਆ।
ਉਹਨੇ ਕਿਹਾ ਜੀ ਮੈਂ ਮਹਾ ਮੂਰਖਾਂ ਦਾ ਮੂਰਖ। ਕਹਿੰਦੀ ਤੂੰ ਮੂਰਖ ਵੀ ਨਹੀਂ ਆ। ਜਦੋਂ ਉਹਨੇ ਕਿਹਾ ਕਿ ਨਹੀਂ ਮੈਂ ਕੁਛ ਨਹੀਂ, ਇਸੇ ਤਰ੍ਹਾਂ ਸਾਧ ਸੰਗਤ ਜੀ ਅਸੀਂ ਵੀ ਜਦੋਂ ਗੁਰੂ ਘਰ ਆਉਣਾ ਏ, ਅਸੀਂ ਗੁਰੂ ਸਾਹਿਬ ਨੂੰ ਕਹਿਣਾ ਏ ਕਿ ਅਸੀਂ ਵੀ ਜਿਹੜਾ ਕੁਛ ਨਹੀਂ ਆ, ਅਸੀਂ ਜਿਹੜੇ ਆ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਭਏ ਭਰੇ ਹੋਏ ਆ। ਸਤਿਗੁਰੂ ਜੀ ਆਪ ਜੀ ਨੇ ਔਗਣ ਕੱਟ ਕੇ ਸਾਡੇ ਹਿਰਦੇ ਅੰਦਰ ਗੁਣ ਪ੍ਰਗਟ ਕਰਨੇ ਨੇ, ਸਾਨੂੰ ਆਪਣੇ ਰਸਤੇ ਨਾਲ ਜੋੜਨਾ ਹੈ, ਆਪਣੇ ਸੱਚੇ ਮਾਰਗ ਨਾਲ ਜੋੜਨਾ ਹੈ। ਸੋ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਸਗਲ ਪ੍ਰਾਸ਼ਿਤ ਲਾਥੇ ਮਿਲ ਸਾਧ ਸੰਗਤ ਕੇ ਸਾਥੇ। ਕਹਿੰਦੇ ਜੀ ਜਦੋਂ ਸਾਧ ਸੰਗਤ ਦੀ ਪ੍ਰਾਪਤੀ ਹੁੰਦੀ ਹੈ ਤਾਂ ਸਾਰੇ ਪ੍ਰਾਸ਼ਿਤ ਮਾੜੀਆਂ ਸੋਚਾਂ, ਮਾੜੀਆਂ ਵਿਚਾਰਾਂ ਸਦਾ ਲਈ ਹਿਰਦੇ ਅੰਦਰੋਂ ਖਤਮ ਹੋ ਜਾਂਦੀਆਂ ਨੇ। ਅੱਗੇ ਬਖਸ਼ਿਸ਼ ਕਰਦੇ ਨੇ, ਗੁਣ ਨਿਧਾਨ ਹਰ ਨਾਮਾ ਜਪ ਪੂਰਨ ਹੋਏ ਕੰਮ। ਕਹਿੰਦੇ ਜਿਹੜਾ ਪ੍ਰਮਾਤਮਾ ਗੁਣ ਨਿਧਾਨ ਬਖਸ਼ਿਸ਼ ਕਰਦਾ ਹੈ ਨਾਮ ਰੂਪੀ, ਉਹਦੇ ਨਾਲ ਕੀ ਹੁੰਦਾ ਹੈ ਕਿ ਸਾਰੇ ਜਦੋਂ ਆਪਾਂ ਨਾਮ ਜਪਦੇ ਆ, ਸਾਡੇ ਜਿਹੜੇ ਰੁਕੇ ਹੋਏ ਕੰਮ ਨੇ, ਜਿਹੜੇ ਸਾਡੇ ਰੁਕੇ ਹੋਏ ਕਾਰਜ ਨੇ, ਉਹ ਮਹਾਰਾਜ ਹੌਲੀ ਹੌਲੀ ਸ਼ੁਰੂ ਕਰ ਦਿੰਦਾ ਹੈ। ਫਿਰ ਅੱਗੇ ਬਖਸ਼ਿਸ਼ ਕਰਦੇ ਨੇ, ਗੁਰ ਕੀਨੋ ਮੁਕਤ ਦੁਆਰਾ ਸਭ ਸ੍ਰਿਸ਼ਟ ਕਰੇ ਜੈਕਾਰਾ। ਕਹਿੰਦੇ ਜਦੋਂ ਪਰਮਾਤਮਾ ਮੁਕਤ ਕਰ ਦਿੰਦਾ ਹੈ ਨਾ, ਤੇ ਜਿਹੜਾ ਕਹਿੰਦਾ ਕਿ ਰੱਬ ਨਹੀਂ ਹੈਗਾ ਨਹੀਂ ਹੈਗਾ, ਤੇ ਉਹ ਵੀ ਆਣ ਕੇ ਜਿਹੜਾ ਵਾ ਜੈ ਜੈਕਾਰ ਕਰਨ ਲੱਗ ਪੈਂਦਾ ਹੈ। ਉਹ ਵੀ ਕਹਿੰਦਾ ਹਾਂ ਹਾਂ ਰੱਬ ਹੈਗਾ, ਗੁਰੂ ਦੁਨੀਆ ਵਾਲਿਓ ਹੈਗਾ ਏ। ਕਹਿੰਦੇ ਨਾ ਗੁਰੂ ਲਾਧੋ ਰੇ ਗੁਰੂ ਲਾਧੋ ਰੇ। ਮੱਖਣ ਸ਼ਾਹ ਲੁਬਾਣਾ ਜੀ ਨੇ ਜਦੋਂ ਰੱਬ ਨੂੰ ਪ੍ਰਗਟ ਕੀਤਾ, ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਦੇ ਦਰਸ਼ਨ ਕੀਤੇ, ਕਹਿੰਦਾ ਮੈਂ ਤਾਂ ਐਵੇਂ ਮੱਥੇ ਰਗੜਦਾ ਫਿਰਦਾ, ਅਸਲੀ ਗੁਰੂ ਤੇ ਆ ਬੈਠਾ। ਕਹਿੰਦੇ ਅੱਗੇ ਬਖਸ਼ਿਸ਼ ਕਰਦੇ ਨੇ, ਨਾਨਕ ਪ੍ਰਭ ਮੇਰੇ ਸਾਥੇ ਜਨਮ ਮਰਨ ਭੈ ਲਾਥੇ। ਅਖੀਰਲੀ ਪੰਕਤੀ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਬਖਸ਼ਿਸ਼ ਕਰਦੇ ਨੇ ਕਿ ਹੇ ਪ੍ਰਾਣੀ ਨਾਨਕ ਪ੍ਰਭ ਮੇਰੇ ਸਾਥੇ। ਕਹਿੰਦੇ ਦੋ ਕਾਲੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਬੇਭੂਤੇ। ਜਿਨ੍ਹਾਂ ਨੇ ਜਾਪ ਸਾਹਿਬ ਪੜ੍ਹਿਆ ਹੋਊਗਾ ਉਹਨਾਂ ਨੂੰ ਪਤਾ ਹੋਊਗਾ ਕਿ ਇਹ ਪੰਕਤੀ ਦਾ ਕੀ ਅਰਥ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਕਹਿੰਦੇ ਨੇ, ਇੱਕ ਰਾਂ ਤੂੰ ਬਾਣੀ ਵਾਲੇ ਪਾਸੇ ਤੁਰ ਤੇ ਸਹੀ, ਮੈਂ ਤੇਰੇ ਨਾਲ ਸਦਾ ਅੰਗ ਸੰਗ ਆ। ਅਭੰਗੰ ਬੇਭੂਤੇ, ਭਾਵ ਇੱਥੇ ਵੀ ਤੇ ਉੱਥੇ ਵੀ ਤੇਰੇ ਨਾਲ ਆ। ਅਖੀਰਲੀਆਂ ਪੰਕਤੀਆਂ ਦੇ ਆਪ ਜੀ ਨੇ ਸੁਣ ਲਈ ਕਿ ਨਾਨਕ ਪ੍ਰਭ ਮੇਰੇ ਸਾਥੇ ਜਨਮ ਮਰਨ ਭੈ ਲਾਥੇ। ਜਦੋਂ ਨਾਨਕ ਦਾ ਹੱਥ ਸਾਡੇ ਸਿਰ ਤੇ ਹੋ ਜਾਂਦਾ ਏ, ਫਿਰ ਜਨਮ ਅਤੇ ਮਰਨ ਦੇ ਭੈ ਖਤਮ ਹੋ ਜਾਂਦੇ ਨੇ। ਸੋ ਆਪ ਜੀ ਨੇ ਇਹ ਕਥਾ ਸਰਵਣ ਕੀਤੀ, ਗੁਰੂ ਸਾਹਿਬ ਬਖਸ਼ਿਸ਼ ਕਰਨ, ਆਪ ਜੀਆਂ ਦੀ ਸੇਵਾ ਪ੍ਰਵਾਨ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਆਪ ਜੀ ਦੇ ਪਰਿਵਾਰਾਂ ਵਿੱਚ ਸੁਖ ਸ਼ਾਂਤੀ ਬਖਸ਼ਿਸ਼ ਕਰਨ। ਸੋ ਹੁਣ ਕੜਾਹ ਪ੍ਰਸ਼ਾਦ ਦੀ ਦੇਗ ਦਾ ਵਰਤਾਰਾ ਹੋਏਗਾ। ਸੋ ਆਪ ਸੰਗਤਾਂ ਨੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਜਾਣ ਦੀ ਕਿਰਪਾਲਤਾ ਕਰਨੀ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਸਤਿਨਾਮ।